ਪਹਿਲਾਂ ਤੇ ਜੋ ਕਿ ਲੇਟ ਹੋ ਗਿਆ, ਸਰਕਾਰ ਨੇ ਛੇ ਸੱਤ ਮਹੀਨੇ ਪਹਿਲਾਂ ਹੀ ਜਿਹੜੇ election ਉਹ ਲੇਟ ਕੀਤੇ ਆ। ਜਿਹੜਾ ਵਿਕਾਸਾਂ ਦਾ ਕੰਮ ਪਿੰਡਾਂ ਦਾ ਰੁਕਿਆ, ਉਹ ਸਭ ਤੋਂ ਪਹਿਲਾਂ ਉਹੀ ਵਿਕਾਸਾਂ ਦਾ ਕੰਮ ਕੀਤਾ ਜਾਵੇ।
ਪੁਰਾਣੇ ਬੁੱਢਿਆਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਕਿੱਥੋਂ ਪੈਸੇ ਲਿਆਉਣੇ ਆ, ਕਿੱਥੋਂ ਆਉਣੇ ਆ। ਕੋਈ ਪੜ੍ਹਿਆ ਲਿਖਿਆ ਮੁੰਡਾ ਪਿੰਡ ਦਾ ਸਰਪੰਚ ਬਣਾਓ। ਪੜ੍ਹਿਆ ਲਿਖਿਆ ਮੁੰਡਾ ਹੀ ਪਿੰਡ ਦਾ ਵਿਕਾਸ ਕਰਾ ਸਕਦਾ ਜੀ।
election ਦੇ ਵਿੱਚ ਦੇਖੋ ਜੀ, ਓਪੋਜੀਸ਼ਨ ਓਪੋਜੀਸ਼ਨ ਪਾਰਟੀਆਂ ਵੀ ਨਾਲ ਹੁੰਦੀਆਂ, ਪਰ ਜਦੋਂ ਜਿਹੜਾ ਜਿਹੜਾ ਵੀ ਮਤਲਬ ਜਨਤਾ ਜਿਹਨੂੰ ਜਿਤਾ ਦਿੰਦੀ ਹੈ ਅਤੇ ਉਹਨੂੰ ਸਾਰੇ ਹੀ ਪਿੰਡ ਨੂੰ ਆਪਣੇ ਇੱਕ ਬਰਾਬਰ ਸਮਝਣਾ ਚਾਹੀਦਾ ਵਾ।
Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਜੋ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ panchayati election ਬਾਰੇ, ਉਸ ਵਿਸ਼ੇ 'ਤੇ ਅੱਜ ਅਸੀਂ ਵਿਚਾਰ ਕਰਨ ਵਾਸਤੇ ਵੱਖ-ਵੱਖ ਲੋਕਾਂ ਤੋਂ ਅੱਜ ਵਿਚਾਰ ਲਵਾਂਗੇ ਕਿ ਜਿਹੜੇ ਸਰ ਪਿੰਡਾਂ ਦੇ ਸਰਪੰਚ ਆ ਉਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਪੜ੍ਹੇ ਲਿਖੇ ਹੋਣੇ ਚਾਹੀਦੇ ਜਾਂ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਇਸੇ ਵਿਸ਼ੇ 'ਤੇ ਅੱਜ ਅਸੀਂ ਗੱਲ ਕਰਾਂਗੇ ਡਾਕਟਰ ਜਗੀਰ ਸਿੰਘ ਨਾਲ ਅਤੇ ਉਹਨਾਂ ਕੋਲ ਪੁੱਛਾਂਗੇ ਕਿ ਕਿਵੇਂ ਜਿਹੜੇ ਆ ਸਰਪੰਚ ਸਾਨੂੰ ਉਹ ਪਿੰਡ ਦੇ ਲੈਵਲ 'ਤੇ ਕਿਸ ਤਰ੍ਹਾਂ ਦੇ ਚਾਹੀਦੇ ਹਨ। ਹਾਂਜੀ ਜਗੀਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗੀਰ। ਸਰ, ਜਿਹੜੇ ਸਰਪੰਚ ਆ ਉਹ ਸਾਡੇ ਹਿਸਾਬ ਨਾਲ ਤਾਂ ਪੜ੍ਹੇ ਲਿਖੇ ਔਰ ਸੂਝਵਾਨ ਹੋਣੇ ਚਾਹੀਦੇ ਆ, ਜੋ ਪਿੰਡ ਦੇ ਜਿਹੜੇ ਵੀ ਮਸਲੇ ਹੈਗੇ ਆ ਉਹ ਸਾਰੇ ਸਾਰੇ ਹੀ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਸੁਲਝਾਉਣ, ਔਰ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੁਛ ਵੀ ਹੋ ਜਾਂਦਾ ਤਾਂ ਉਹ ਆਪਣੇ ਲੈਵਲ 'ਤੇ ਹੀ ਉਹਨਾਂ ਨੂੰ ਸੁਲਝਾਉਣਾ ਚਾਹੀਦਾ। ਕਿਉਂ ਪਿੰਡ ਦੇ ਵਿੱਚ ਸਰਪੰਚ ਜਿਹੜਾ ਬਣਾਇਆ ਜਾਂਦਾ ਵਾ, ਉਹ ਪਿੰਡ ਦਾ ਇੱਕ ਮੋਢੀ ਹੁੰਦਾ ਵਾ, ਜਿਹੜਾ ਸਾਰੇ ਪਿੰਡ ਨੂੰ ਆਪਣੇ ਨਾਲ ਲੈ ਕੇ ਚੱਲਦਾ ਵਾ। ਜੇ election ਵੀ ਹੋ ਜਾਂਦੀ ਆ ਤਾਂ election ਦੇ ਵਿੱਚ ਦੇਖੋ ਜੀ, ਓਪੋਜੀਸ਼ਨ ਓਪੋਜੀਸ਼ਨ ਪਾਰਟੀਆਂ ਵੀ ਨਾਲ ਹੁੰਦੀਆਂ, ਪਰ ਜਦੋਂ ਜਿਹੜਾ ਜਿਹੜਾ ਵੀ ਮਤਲਬ ਜਨਤਾ ਜਿਹਨੂੰ ਜਿਤਾ ਦਿੰਦੀ ਹੈ ਅਤੇ ਉਹਨੂੰ ਸਾਰੇ ਹੀ ਪਿੰਡ ਨੂੰ ਆਪਣੇ ਇੱਕ ਬਰਾਬਰ ਸਮਝਣਾ ਚਾਹੀਦਾ ਵਾ ਅਤੇ ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ। ਇੰਨਾ ਕੁ ਆਪਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਸਰਪੰਚ ਚੁਣਨਾ ਵਾ, ਉਹਨੂੰ ਸਾਰੇ ਹੀ ਪਹਿਲਾਂ ਪਿੰਡ ਦੇ ਵਿੱਚ ਇੱਕ ਇਕੱਠ ਕਰਨਾ ਚਾਹੀਦਾ। ਇਕੱਠ ਕਰਕੇ ਉਹਦੇ ਵਿੱਚ ਸਾਰਿਆਂ ਦੀ ਰਾਏ ਲੈਣੀ ਚਾਹੀਦੀ ਆ ਵੀ ਕਿਹੜਾ ਬੰਦਾ ਸਾਡੇ ਪਿੰਡ ਵਾਸਤੇ ਵਧੀਆ ਕੰਮ ਕਰ ਸਕਦਾ ਵਾ, ਅਤੇ ਉਹਨੂੰ ਹੀ ਮਤਲਬ ਪਿੰਡ ਦਾ ਮੋਢੀ ਬਣਾਉਣਾ ਚਾਹੀਦਾ।
ਜੇ ਡਾਕਟਰ ਸਾਹਿਬ, ਜੇ ਆਪਾਂ ਪਿੰਡ 'ਚ ਸਰਬਸੰਮਤੀ ਕਰੀਏ ਤਾਂ ਉਹ ਬਿਹਤਰ ਹੋਵੇਗੀ ਜਾਂ election ਲੜਿਆ ਜਾਵੇ?
ਨਹੀਂ, ਦੇਖੋ ਜੀ, ਜਿਹੜੀ ਸਬਰ ਸੰ ਸਰਬਸੰਮਤੀ ਆ ਉਹ ਤਾਂ ਬਹੁਤ ਹੀ ਵਧੀਆ ਚੀਜ਼ ਹੈ ਕਿ ਉਹਦੇ ਨਾਲ ਇੱਕ ਤਾਂ ਦੇਖੋ ਸਾਡੇ ਪਿੰਡਾਂ ਵਿੱਚ ਪਾਰਟੀਆਂ ਬਾਜ਼ੀਆਂ ਖਤਮ ਹੋਣਗੀਆਂ, ਉਹਦੇ ਨਾਲ ਸਾਰਿਆਂ ਦਾ ਇੱਕ ਆਪੋ 'ਚ ਪਿਆਰ ਬਣਿਆ ਰਹੇਗਾ। ਅਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਸਰਪੰਚ ਆ ਉਹ ਮਤਲਬ ਪਿੰਡ ਦੀ ਸਹਿਮਤੀ ਨਾਲ ਹੀ ਚੁਣਿਆ ਜਾਣਾ ਚਾਹੀਦਾ ਹੈਗਾ, ਅਤੇ ਜਿਹੜੇ ਸਾਰੇ ਪਿੰਡ ਜਿਹਨੂੰ ਚਾਹੁੰਦਾ ਹੈ ਉਹਨੂੰ ਹੀ ਮਤਲਬ ਜਿਹੜਾ ਵਾ ਸਰਪੰਚੀ ਦਾ ਅਹੁਦਾ ਦੇਣਾ ਚਾਹੀਦਾ।
ਇਹ ਸਨ ਡਾਕਟਰ ਜਗੀਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਹੁਣ ਅਸੀਂ ਪਹੁੰਚੇ ਹਾਂ ਬੋਪਾ ਰਾਏ ਕਰਿਆਨਾ ਸਟੋਰ 'ਤੇ ਅਤੇ ਗੱਲ ਕਰਾਂਗੇ ਪਰਮਜੀਤ ਸਿੰਘ ਉਰਫ ਸਾਬੂ ਦੇ ਨਾਲ। ਅਤੇ ਇਹ ਆਪਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਉਹ election ਦਾ ਜਿਹੜਾ ਬਿਗਲ ਵੱਜ ਚੁੱਕਾ ਵਾ, ਅਤੇ ਇਸ 'ਤੇ ਹੀ ਵਿਚਾਰ ਲੋਕਾਂ ਦੇ ਲੈ ਰਹੇ ਹਾਂ ਕਿ ਸਾਨੂੰ ਕਿਸ ਤਰ੍ਹਾਂ ਦੇ ਪਿੰਡ 'ਚ ਸਰਪੰਚ ਚੁਣਨੇ ਚਾਹੀਦੇ, ਪੜ੍ਹੇ ਲਿਖੇ ਚੁਣਨੇ ਚਾਹੀਦੇ ਆ ਜਾਂ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਤੁਹਾਡੇ ਵਿਊ, ਉਸ ਬਾਰੇ ਤੁਸੀਂ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਮਜੀਤ ਸਿੰਘ, ਪਿੰਡ kathana. ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, panchayati election ਵੀਹ ਅਕਤੂਬਰ ਨੂੰ ਆ ਰਹੇ ਆ। ਮੇਰੀ ਤਾਂ ਸਲਾਹ ਇਹੀ ਹੈ ਜੀ ਕਿ ਸਾਰੇ ਪਿੰਡਾਂ 'ਚ ਸਰਬ ਸਹਿਮਤੀ ਹੋਣੀ ਚਾਹੀਦੀ ਆ। ਕੋਈ ਪੜ੍ਹਿਆ ਲਿਖਿਆ ਮੁੰਡਾ ਪਿੰਡ ਦਾ ਸਰਪੰਚ ਬਣਾਓ। ਪੜ੍ਹਿਆ ਲਿਖਿਆ ਮੁੰਡਾ ਹੀ ਪਿੰਡ ਦਾ ਵਿਕਾਸ ਕਰਾ ਸਕਦਾ ਜੀ। ਪੁਰਾਣੇ ਬੁੱਢਿਆਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਕਿੱਥੋਂ ਪੈਸੇ ਲਿਆਉਣੇ ਆ, ਕਿੱਥੋਂ ਆਉਣੇ ਆ। ਉਹ ਬਸ ਨਲੀ ਨਾਲੀਆਂ ਅਤੇ ਗਲੀਆਂ ਜੋਗੇ ਹੀ ਹੁੰਦੇ ਆ। ਜਿਹੜਾ ਨਵੇਂ ਮੁੰਡੇ ਉਹਨਾਂ ਨੂੰ ਸਾਰਾ ਪਤਾ ਕਿ ਕਿੱਦਾਂ ਕੰਮ ਕਰਨਾ, ਕਿੱਦਾਂ ਨਹੀਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮਾਨ ਸਰਕਾਰ ਦੀ ਜਿਹੜੀ ਟੀਮ ਹੈ, ਉਹਦੇ ਵਿੱਚ ਕਾਫੀ ਯੰਗ ਐਮ ਐਲ ਏ ਨੇ। ਇਹ ਜਿ ਬਾਕੀ ਹੁਣ ਤੁਹਾਨੂੰ ਪਤਾ ਹੀ ਆ ਪੁਰਾਣੇ ਲੀਡਰਾਂ ਦਾ, ਉਹ ਪੈਸੇ ਖਾਂਦੇ ਸੀਗੇ, ਪਿੰਡਾਂ 'ਚ ਦਿੰਦੇ ਸੀ, ਸਰਪੰਚਾਂ ਨੂੰ ਕਹਿੰਦੇ ਸੀ ਤੁਸੀਂ ਵੀ ਖਾਓ। ਮਾਨ ਸਰਕਾਰ ਦਾ ਜਿਹੜਾ ਫੈਸਲਾ ਆ ਕਿ ਪਿੰਡਾਂ 'ਚ ਚਾਲੀ ਚਾਲੀ ਲੱਖ ਨਾ ਲਾਓ, ਮੈਂ ਖਾਣ ਤੁਹਾਨੂੰ ਇੱਕ ਰੁਪਇਆ ਨਹੀਂ ਦੇਣਾ। ਸਾਡੀ ਤਾਂ ਇਹੀ ਸਲਾਹ ਆ ਜੀ ਕਿ ਸਰਬ ਸਹਿਮਤੀ ਹੋਏ ਦੋਨਾਂ ਪਾਸਿਆਂ ਤੋਂ, ਕਿਸੇ ਦੇ ਪੈਸੇ ਨਾ ਲੱਗਣ ਅਤੇ ਪਿੰਡ ਦਾ ਵੀ ਭਲਾ ਹੋ ਜੇ। ਹੋਰ ਬਾਕੀ ਸਾਰੇ ਸਿਆਣੇ ਆ ਜੀ, ਅੱਗੇ ਦੇਖੋ। ਸਤਿ ਸ਼੍ਰੀ ਅਕਾਲ ਜੀ।
ਅਤੇ ਇੱਕ ਹੋਰ ਵੀ ਗੱਲ ਦੱਸਿਓ, ਜਿਸ ਤਰ੍ਹਾਂ ਮਾਨ ਸਰਕਾਰ ਨੇ ਐਲਾਨ ਕੀਤਾ ਕਿ ਜਿਹੜਾ ਸਰਬਸੰਮਤੀ ਕਰੇਗਾ ਉਹਨੂੰ ਪੰਜ ਲੱਖ ਰੁਪਇਆ ਦਿੱਤਾ ਜਾਵੇਗਾ, ਅਤੇ ਨਾਲ ਇਹ ਵੀ ਐਲਾਨ ਕੀਤਾ ਕਿ ਪਿੰਡਾਂ ਦੇ ਵਿੱਚ ਐਤਕੀ ਜਿਹੜੀ ਵਾਰਡਬੰਦੀ ਦੇ ਵਿੱਚ ਜਿਹੜੇ ਸਾਰੇ ਮੈਂਬਰ ਹੋਣਗੇ ਅਤੇ ਉਹਨਾਂ ਤੋਂ ਬਾਅਦ ਹੀ ਸਰਪੰਚ ਚੁਣਿਆ ਜਾਵੇਗਾ। ਇਸ ਨੂੰ ਤੁਸੀਂ ਕਿਵੇਂ ਕਿਵੇਂ ਇਹਦੇ ਬਾਰੇ ਕਹਿਣਾ ਚਾਹੋਗੇ?
ਇਹ ਮਾਨ ਸਰਕਾਰ ਦਾ ਬਹੁਤ ਵਧੀਆ ਫੈਸਲਾ ਜੀ। ਜਿੱਦਾਂ ਕਿ ਪਹਿਲੀਆਂ ਸਰਕਾਰਾਂ, ਜਿਹਦੀ ਸਰਕਾਰ ਉਹਦੇ ਸਰਪੰਚ। ਇਹ ਮਾਨ ਸਰਕਾਰ ਦਾ ਵਧੀਆ ਫੈਸਲਾ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਜਿਹੜਾ ਸਰਬ ਸਹਿਮਤੀ ਕਰੇਗਾ ਪੰਜ ਲੱਖ ਮਿਲੇਗਾ, ਪਿੰਡ ਦਾ ਹੀ ਭਲਾ ਹੋਏਗਾ, ਪਿੰਡ ਦੇ ਹੀ ਪਿੰਡ ਦੇ ਉੱਤੇ ਪੈਸੇ ਲੱਗਣਗੇ। ਜੇ ਵੋਟਾਂ ਜਿਹੜੀ ਵਾਰਡਬੰਦੀ ਵਾਲੀ ਗੱਲ ਆ, ਇਹ ਵੀ ਠੀਕ ਆ ਜੀ, ਮੈਂਬਰ ਸਰਪੰਚ ਚੁਣਨ। ਇੱਦਾਂ ਮੈਂਬਰਾਂ ਨੂੰ ਕੋਈ ਪੁੱਛਦਾ ਨਹੀਂ ਰਿਹਾ, ਇਹਦੇ ਨਾਲ ਮੈਂਬਰਾਂ ਦੀ ਵੈਲਿਊ ਵੀ ਵੱਧ ਜਾਂਦੀ ਆ।
ਬਾਕੀ ਧੰਨਵਾਦ ਜੀ।
ਇਹ ਸਨ ਪਰਮਜੀਤ ਸਿੰਘ, ਜਿਨ੍ਹਾਂ ਨੇ ਬੜੇ ਵਧੀਆ ਵਿਚਾਰ ਦੱਸੇ ਆ। ਚਲੋ ਆਪਾਂ ਹੁਣ ਅੱਗੇ ਹੋਰ ਕਿਸੇ ਕੋਲ ਵਿਚਾਰ ਲੈਂਦੇ ਹਾਂ। ਅਤੇ ਹੁਣ ਅਸੀਂ ਗੱਲ ਕਰਾਂਗੇ ਮਹਿੰਦਰ ਜੀ ਨਾਲ, ਜਿਹੜੇ ਸਾਬਕਾ ਪੈਂਚ ਨੇ, ਅਤੇ ਉਹਨਾਂ ਨੂੰ ਵਿਚਾਰ ਕਰਾਂਗੇ। ਜਿਵੇਂ ਪੰਜਾਬ ਗੌਰਮੈਂਟ ਨੇ ਐਲਾਨ ਕਰ ਦਿੱਤਾ ਕਿ ਪਿੰਡਾਂ ਦੇ ਵਿੱਚ ਹੁਣ ਸਰਪੰਚਾਂ ਦੀ ਚੋਣ ਹੋਣੀ ਆ, ਅਤੇ ਇਹਨਾਂ ਦੇ ਵਿਚਾਰ ਅਸੀਂ ਲਵਾਂਗੇ ਕਿ ਕਿਵੇਂ ਸਾਨੂੰ ਜਿਹੜੇ ਆ ਉਹ ਪਿੰਡਾਂ ਦੇ ਵਿੱਚ ਮੈਂਬਰ ਜਾਂ ਪੰਚਾਇਤ ਜਿਹੜੇ ਸਰਪੰਚ ਚੁਣਨੇ ਚਾਹੀਦੇ ਆ।
ਹਾਂਜੀ, ਮੈਂ ਜੀ ਇਹੋ ਹੀ ਕਹਾਂਗਾ ਵੀ ਜਿਹੜਾ ਸਰਪੰਚ ਆ, ਪੜ੍ਹਿਆ ਲਿਖਿਆ ਸੂਝਵਾਨ ਹੋਵੇ, ਜੋ ਪਿੰਡ ਦੀ ਭਲਾਈ ਦੇ ਕੰਮ ਕਰੇ ਅਤੇ ਪਿੰਡ ਦੀ ਦੇਖਭਾਲ ਕਰੇ, ਜੋ ਕੰਮ ਪਿੰਡ ਦਾ ਕਰਾਉਣ ਵਾਲਾ ਵਾ ਉਹ ਕੀਤਾ ਜਾਵੇ। ਮੈਂ ਇੰਨਾ ਕਹਿੰਦਾ ਹੋਇਆ ਜੀ ਤੁਹਾਡਾ ਧੰਨਵਾਦ ਕਰਦਾ।
ਅਤੇ ਹੁਣ ਅਸੀਂ ਗੱਲ ਕਰਾਂਗੇ ਰਮਨ ਓਰੀ ਸਾਹਿਬ, ਜਿਹੜੇ ਕਰਿਆਨਾ ਸਟੋਰ ਨੇ, ਅਤੇ ਲਓ ਆਪਾਂ ਉਹਨਾਂ ਦੇ ਨਾਲ ਉਹਨਾਂ ਦੇ ਵਿਚਾਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਉਣ ਵਾਲੀਆਂ ਪੰਚਾਇਤ ਦੀਆਂ ਵੋਟਾਂ ਦੇ ਵਿੱਚ ਮੇਰੀ ਇਹ ਸਲਾਹ ਹੈ ਕਿ ਵੀ ਜਿਹੜਾ ਵੀ ਸਰਪੰਚ ਬਣੇ, ਪਹਿਲਾਂ ਤਾਂ ਜੋ ਕਿ ਲੇਟ ਹੋ ਗਿਆ, ਸਰਕਾਰ ਨੇ ਛੇ ਸੱਤ ਮਹੀਨੇ ਪਹਿਲਾਂ ਹੀ ਜਿਹੜੇ election ਉਹ ਲੇਟ ਕੀਤੇ ਆ, ਜਿਹੜਾ ਵਿਕਾਸਾਂ ਦਾ ਕੰਮ ਪਿੰਡਾਂ ਦਾ ਰੁਕਿਆ, ਉਹ ਸਭ ਤੋਂ ਪਹਿਲਾਂ ਉਹੀ ਵਿਕਾਸਾਂ ਦਾ ਕੰਮ ਕੀਤਾ ਜਾਵੇ। ਦੂਜਾ ਕਿ ਜਿਹੜਾ ਸਰਪੰਚ ਹੋਵੇ, ਉਹ ਉਹ ਸਰਪੰਚ ਹੋਵੇ ਜਿਹਨੂੰ ਅੱਧੀ ਆਵਾਜ਼ ਦੇ ਨਾਲ ਜਦੋਂ ਕੋਈ ਵੀ ਕਿਸੇ ਵੀ ਲੋੜ ਮੈਂਬਰ ਨੂੰ ਲੋੜ ਪੈਂਦੀ ਆ ਅਤੇ ਉਸੇ ਵੇਲੇ ਉਹ ਜਾਣ ਵਾਸਤੇ ਤਿਆਰ ਹੋ ਜੇ।
ਇਹ ਇਹ ਸਨ ਰਮਨ ਓਰੀ ਜੀ, ਜਿਨ੍ਹਾਂ ਨੇ ਆਪਣੇ ਵਧੀਆ ਵਿਚਾਰ ਦੱਸੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਪੜ੍ਹੇ ਲਿਖੇ ਔਰ ਵਧੀਆ ਜਿਹੜੇ ਸੂਝਵਾਨ ਜਿਹੜੇ ਆ ਉਹ ਸਰਪੰਚ ਪਿੰਡ ਦੇ ਵਿੱਚ ਲਿਆਈਏ, ਤਾਂ ਜੋ ਪਿੰਡ ਦਾ ਵਿਕਾਸ ਹੋਵੇ, ਕਿਉਂਕਿ ਜੇ ਪਿੰਡ ਦਾ ਵਿਕਾਸ ਹੋਵੇਗਾ ਤਾਂ ਹੀ ਅੱਗੇ ਵੱਧ ਸਕਦੇ ਹਾਂ। ਅਤੇ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।